ਹੋ ਟਲ ਗੁਰ ਸੇਵੀਐ ਅਹਨ ਸੁ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਹੋਵੈ ਸਿਫਤਿ ਖਸਮਨੀ ਨੂਰ ਅਰਸਾ ਕੁਰਸਾ तुद डिठे सच्चे पात सहा मल जनम जनम दी सज्जन सच्चा पात साहु सिर साहां जिस पास बहठे आ सोही है सब नांदा वेसा हो ਸਜਣ ਸੱਚਾ ਪਾਤਸ਼ਾਹ ਸਿਰ ਸਾਹ ਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾੰਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਮੇਰਾ ਸਤਗੁਰ ਰਖਵਾਲਾ ਹੋਆ ਧਾਰਿ ਕਿਰਪਾ ਪ੍ਰਭ ਹਾਥ ਦੇ ਰਾਖੇ ਆ ਹਰ ਗੋਬਿੰਦ ਨਵਾ ਨਿਰੋਆ ਮੇਰਾ ਸਤਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹੱਥ ਦੇ ਰਾਖੇ ਹਰ ਗੋਬਿੰਦ ਨਵਾ ਨਿਰੋਆ ਪਗਿਆ ਪ੍ਰਭ ਆਪੇ ਮਟਾਇਆ ਜਨਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤ ਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੈ ਸਵਾਰੇ ਹਮਰ ਗੁਣ ਆਵ ਗੁਣ ਨਾ ਵਿਚਾਰੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮस्तक ਧਾਰੇ ਹਲਤ ਪਲਤ ਪ੍ਰਵ ਦੋਵੈ ਸਵਾਰੇ ਹਮਰ ਗੁਣ ਆਵਗੁਣ ਨਾ ਵਿਚਾਰੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮस्तक ਧਾਰੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮੇਰਾ ਸਤਗੁਰ ਰਖਵਾਲਾ ਹੋਆ ਤਾਰਿ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਵਾ ਨਿਰੋਆ